ਮਗਰੋਂ ਭੋਗਾਂ ਤੇ ਆ ਕੇ ਇਕੱਠ ਕਰ ਗਏ, ਮਗਰੋਂ ਪੋਸਟਾਂ ਪਾ ਕੇ ਅਸੀਂ ਸ਼ਰਧਾਂਜਲੀਆਂ ਦੇ ਗਏ, ਮਗਰੋਂ ਕਹੇ ਸਾਡਾ ਆਗੂ ਮਹਾਨ ਸੀ, ਸਾਡਾ ਆਗੂ ਅਮਰ ਰਹੇ, ਸਾਡਾ ਬੰਦਾ ਬਹੁਤ ਘੈਂਟ ਸੀ। ਅੱਜ ਕਿਉਂ ਨਹੀਂ ਖੜਦੇ? ਗੱਲ ਕਰਨ ਨੂੰ ਇਹ ਤਿਆਰ ਨਹੀਂ, ਮੰਗਾਂ ਮੰਨਣ ਨੂੰ ਤਿਆਰ ਨਹੀਂ, ਹੈ ਨਾ? ਇਹਨਾਂ ਨੂੰ ਹੀ ਪਤਾ ਵੀ ਜੇ ਸਰਦਾਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਕੱਲ ਨੂੰ, ਖੁਦਾ ਨਾ ਖਾਸਤਾ, ਤਾਂ ਇਹਨਾਂ ਦਾ ਵੜਨਾ ਬੀਜੇਪੀ ਦਾ ਖਾਸ ਤੌਰ ਤੇ ਤਾਂ ਪੰਜਾਬ 'ਚ ਮੁਸ਼ਕਲ ਕਰ ਦੇਣਗੇ ਲੋਕ। ਹੁਣ ਵੀ ਹੋ ਸਕਦਾ ਵੀ ਸੈਂਟਰ ਦੇ ਨਾਲ ਰਲ ਕੇ, ਹਰਿਆਣਾ ਪੁਲਿਸ ਨਾਲ, ਏਜੰਸੀਆਂ ਨਾਲ ਰਲ ਕੇ ਸੈਂਟਰ ਦੀਆਂ ਨਾਲ ਪੰਜਾਬ ਵਾਲੇ ਚੱਕ ਕੇ ਲਿਜਾਣ। ਇਹ ਗੱਡੀ ਬੋਲਦੀ ਫਿਰਦੀ ਹੈ, ਭਾਈ ਜਾਗਦੇ ਰਹੋ, ਜਾਗਦੇ ਰਹੋ ਨਾ। ਤੇ ਮੈਂ ਧੰਨਵਾਦ ਕਰਦਾ ਸਾਡੇ ਬਜ਼ੁਰਗਾਂ ਦਾ, ਨੌਜਵਾਨੀ ਵੀ ਬਹੁਤ ਆਈ ਹੋਈ ਆ, ਪਰ ਸਾਡੇ ਬਜ਼ੁਰਗ ਬਾਪੂ ਰਾਤ ਨੂੰ ਸਾਰੀ ਸਾਰੀ ਰਾਤ, ਜਿਨ੍ਹਾਂ ਦੀ ਉਮਰ ਸੱਤਰ ਸੱਤਰ ਸਾਲ ਦੀ ਹੈ, ਰਾਤ ਨੂੰ ਬੈਠ ਕੇ ਪਹਿਰਾ ਦਿੰਦੇ ਆ ਧੂਈਆਂ ਤੇ। ਸਾਡੇ ਖੂਨ, ਸਾਡੇ ਡੀਐਨਏ, ਤੁਸੀਂ ਦੇਖੋ ਨਾ, ਪੂਰੇ ਭਾਰਤ ਦੇ ਵਿੱਚੋਂ ਜੇ ਜ਼ੁਲਮ ਜ਼ਬਰ ਦੇ ਖਿਲਾਫ ਲੜ ਰਿਹਾ ਉਹ ਤਾਂ ਪੰਜਾਬ ਸਭ ਤੋਂ ਅੱਗੇ ਹੈ। ਜਦੋਂ ਮੁੱਦੇ ਸਾਂਝੇ ਨੇ, ਮੰਗਾਂ ਸਾਂਝੀਆਂ ਨੇ, ਲੜਾਈ ਇੱਕ ਹੈ, ਦੁਸ਼ਮਣ ਮੂਹਰੇ ਲੜਨ ਵਾਲਾ ਇੱਕ ਹੈ ਸਾਡੇ ਨਾਲ, ਫਿਰ ਆਪਾਂ ਨੂੰ ਇਕੱਠੇ ਹੋਣ 'ਚ ਕੀ ਹਰਜ? ਹਲੇ ਕਿਸਾਨ ਕੋਲੇ ਚਾਰ ਛਿਆੜ ਹੈਗੀ ਆ, ਉਹ ਆਪਣੇ ਜੋਗਰਾ ਕਮਾ ਕੇ ਤਾਂ ਖਾ ਲੂ, ਦੁਕਾਨਾਂ ਵਾਲੇ ਕਿੱਥੇ ਜਾਣਗੇ, ਮਜ਼ਦੂਰ ਕਿੱਥੇ ਜਾਊਗਾ?
ਤਾਂ ਇਸ ਸਮੇਂ ਅਸੀਂ Khanauri border ਤੇ ਆ। ਤਾਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਅੱਜ ਤੇਈਵਾਂ ਦਿਨ ਆ। ਉਹਨਾਂ ਦੀ ਸਥਿਤੀ ਹੈ ਜਿਹੜੀ ਉਹ ਲਗਾਤਾਰ ਵਿਗੜਦੀ ਜਾ ਰਹੀ ਆ। ਸਮਾਜ ਸੇਵੀ Lakha Sidhana ਵੀ ਮੋਰਚੇ ਦੇ ਵਿੱਚ ਇੱਕ ਵਾਰ ਫਿਰ ਪਹੁੰਚੇ ਨੇ। ਪਹਿਲਾਂ ਵੀ ਕਿਸਾਨੀ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਨੇ, ਅੱਜ ਫਿਰ ਪਹੁੰਚੇ ਹੋ, ਤੇਈਵਾਂ ਦਿਨ। ਅੱਜ ਤਾਂ ਮੈਂ ਵੀ ਜਾ ਕੇ ਆਇਆ ਸਵੇਰੇ, ਉਹਨਾਂ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਸਿਰਫ ਹਲਕਾ ਜਿਹਾ ਹੱਥ ਚੱਕਦੇ ਨੇ। ਉਹਨੇ ਡਾਕਟਰਾਂ ਨਾਲ ਵੀ ਗੱਲਬਾਤ।
ਜੀ ਅੱਜ ਨਹੀਂ, ਅਸੀਂ ਪਰਸੋਂ ਦੇ ਪਹੁੰਚੇ ਹਾਂ, ਰਾਤ ਨੂੰ ਵੀ ਹੁੰਨੇ ਆ ਇੱਥੇ, ਤੰਬੂ ਸਾਡਾ ਲਾਇਆ ਵਾ। ਅਪੀਲ ਕਰਦੇ ਹਾਂ ਵੀ ਰਾਤ ਨੂੰ ਸਾਨੂੰ ਬਹੁਤ ਸਖਤ ਪਹਿਰੇ ਦੀ ਲੋੜ ਹੈ। ਸਰਕਾਰ ਦਾ ਕੋਈ ਪਤਾ ਨਹੀਂ ਕਦੋਂ ਇੱਥੇ ਧਾੜਾਂ ਲੈ ਕੇ ਆ ਜੇ ਤੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾਣ ਦੀ, ਕਿਉਂਕਿ ਹੁਣ ਇਹਨਾਂ ਕੋਲੇ ਇੱਕੋ ਹੀ ਗੱਲ ਕਰਨ ਨੂੰ ਇਹ ਤਿਆਰ ਨਹੀਂ, ਮੰਗਾਂ ਮੰਨਣ ਨੂੰ ਤਿਆਰ ਨਹੀਂ, ਹਨਾ? ਇਹਨਾਂ ਨੂੰ ਹੀ ਪਤਾ ਵੀ ਜੇ ਸਰਦਾਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਕੱਲ ਨੂੰ, ਖੁਦਾ ਨਾ ਖਾਸਤਾ, ਤਾਂ ਇਹਨਾਂ ਦਾ ਵੜਨਾ ਬੀਜੇਪੀ ਦਾ ਖਾਸ ਤੌਰ ਤੇ ਤਾਂ ਪੰਜਾਬ 'ਚ ਮੁਸ਼ਕਲ ਕਰ ਦੇਣਗੇ ਲੋਕ। ਇਹਨਾਂ ਨੂੰ ਵੀ ਸਮਝ ਹੈਗੀ ਆ ਕਿੰਨੀਆਂ ਕੁ ਜਾਨਾਂ ਸਾਡੀਆਂ ਲੈਣਗੀਆਂ। ਸਿਹਤ ਦਿਨੋਂ ਦਿਨ ਜਿਹੜੀ ਉਹ ਆਪਾਂ ਨੂੰ ਪਤਾ ਵੀ ਹਾਲਾਤ ਬਹੁਤ ਮਾੜੇ ਹੁੰਦੇ ਤੁਰੇ ਜਾਂਦੇ ਆ। ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਮਸਲ ਤੁਹਾਡੇ ਹੱਡਾਂ ਨਾਲੋਂ ਮਾਸ ਪਾਸੇ ਹੋ ਰਿਹਾ, ਹਨਾ, ਤੇ ਸਰੀਰ ਟੁੱਟਦਾ। ਤੁਸੀਂ ਦੇਖੋ ਕਿ ਤੁਸੀਂ, ਮੈਨੂੰ ਨਹੀਂ ਲੱਗਦਾ ਕਿ ਆਪਾਂ ਉਸ ਗੱਲ ਨੂੰ ਮਹਿਸੂਸ ਕਰ ਸਕਦੇ ਜਿਹੜਾ ਉਸ ਇਨਸਾਨ ਜਿਹੜਾ ਉਹ ਪੀੜਾ ਚੋਂ ਨਿਕਲ ਰਿਹਾ। ਤੇ ਹਲੇ ਵੀ ਜੇ ਆਪਾਂ ਸੋਚੀ ਜਾਵਾਂਗੇ ਕਿ ਅਸੀਂ ਘਰਾਂ 'ਚ ਬੈਠੇ ਪਤਾ ਨਹੀਂ ਕਿਹਨੂੰ ਉਡੀਕਦੇ ਆ। ਹੁਣ ਤਾਂ ਤੁਸੀਂ ਹੋਰ ਦੇਖੋ ਨਾ, ਜਿਹੜੇ ਕਾਲੇ ਕਾਨੂੰਨਾਂ ਦੀ ਖਾਤਰ ਆਪਾਂ ਦਿੱਲੀ ਬੈਠੇ ਤੇਰਾਂ ਮਹੀਨੇ ਲਾਏ, ਸੱਤ ਸੌ ਬੰਦਾ ਵੀ ਸਾਡਾ ਉੱਥੇ ਚੜ੍ਹਾਈ ਕਰ ਗਿਆ, ਪਰਚੇ ਵੀ ਦਰਜ ਹੋਏ, ਬੜਾ ਕੁਝ ਝੱਲਣਾ ਪਿਆ ਸਾਡੇ ਲੋਕਾਂ ਨੂੰ। ਉਹੀ ਜਿਹੜਾ ਖੇਤੀ ਨੀਤੀ ਦਾ ਖਰੜਾ ਹੈ, ਉਹੀ ਉਹਨਾਂ ਨੇ ਲਪੇਟ ਕੇ ਦੂਜੇ ਪਾਸਿਓਂ ਤੇ ਪੰਜਾਬ ਦੇ ਵਿੱਚ ਉਹ ਭੇਜ ਚੁੱਕੇ ਆ ਸਰਕਾਰ ਕੋਲੇ, ਪੰਜਾਬ ਸਰਕਾਰ ਕੋਲੇ। ਉਹ ਬਿਲਕੁਲ ਉਹਨਾਂ ਨੇ ਥੋੜਾ ਜਿਹਾ ਉਹ ਗੱਲ ਕੰਨ ਹੀ ਫੜਨਾ, ਕਹਿੰਦੇ ਐ ਉੱਤੋਂ ਦੀ ਘੁਮਾ ਕੇ ਫੜ ਦੋ, ਉਵੇਂ ਫੜ ਲਿਆ। ਜਿਹੜੇ ਤੁਸੀਂ ਹਲੇ ਕੱਸਾਂ ਵਜਾਈ ਜਾਂਦੇ ਹੋ, ਖੁਸ਼ੀ ਮਨਾਈ ਜਾਂਦੇ ਵੀ ਉਹ ਤਾਂ ਕਾਲੇ ਕਾਨੂੰਨ ਰੱਦ ਕਰਤੇ, ਰੱਦ ਕਰਾਤੇ, ਹੁਣ ਉਹ ਦੂਜੇ ਤਰੀਕੇ ਨਾਲ ਆ ਗਏ।
ਪਤਾ ਵੀ ਨਹੀਂ ਲੱਗਣਾ ਵੀ ਤੁਹਾਡੀਆਂ ਜ਼ਮੀਨਾਂ, ਤੁਹਾਡਾ ਰੁਜ਼ਗਾਰ, ਤੁਹਾਡੇ ਕਾਰੋਬਾਰ, ਤੁਹਾਡੀਆਂ ਦੁਕਾਨਾਂ ਕਿਵੇਂ ਖਤਮ ਹੋਣੀਆਂ ਨੇ। ਮੈਂ ਇਹ 'ਚ ਕਹਿਣਾ ਵੀ ਇਹ ਇਕੱਲਾ ਕਿਸਾਨ ਦਾ ਮਸਲਾ ਨਹੀਂ ਆ। ਹੁਣ ਜਿਹੜੇ ਕਹਿੰਦੇ ਮਜ਼ਦੂਰ ਦੀ ਗੱਲ ਕਰਦੇ ਆ, ਮਜ਼ਦੂਰ ਕਹਿੰਦਾ ਵੀ ਮੈਨੂੰ ਤਾਂ ਲੋੜ ਨਹੀਂ ਯਾਰ, ਮੈਨੂੰ ਤਾਂ ਦਿਹਾੜੀ ਮਿਲ ਜਾਣੀ ਹੈ। ਜਦੋਂ ਵੱਡੇ ਵੱਡੇ ਇੱਥੇ ਮਸ਼ੀਨਾਂ ਆ ਗਈਆਂ, ਵੱਡੇ ਵੱਡੇ ਫਾਰਮਾਂ ਬਣ ਗਏ ਤੇ ਰੋਬੋਟ ਕੰਮ ਕਰਨ ਲੱਗ ਗਏ, ਬੰਦੇ ਦੀ ਅਹਿਮੀਅਤ ਖਤਮ ਆ, ਮਜ਼ਦੂਰ ਦੀ ਅਹਿਮੀਅਤ ਵੀ ਖਤਮ ਆ। ਇੱਥੇ ਸੱਤ ਸੌ ਰੁਪਿਆ ਦਿਹਾੜੀ ਮਜ਼ਦੂਰਾਂ ਦੀ, ਦੋ ਸੌ ਦਿਨ ਸਾਲ ਦੇ ਵਿੱਚ ਕੰਮ ਦੇਣਾ ਮਜ਼ਦੂਰਾਂ ਨੂੰ, ਉਹ ਵੀ ਸਾਡੀ ਮੰਗ ਇਹਦੇ ਵਿੱਚ ਇਹਨਾਂ ਬਾਰਾਂ ਤੇਰਾਂ ਮੰਗਾਂ ਦੇ ਵਿੱਚ ਇੱਕ ਮੰਗ ਹੈ। ਜਿਹੜੇ ਦੁਕਾਨਦਾਰ ਕਹਿੰਦੇ ਵੀ ਸਾਡਾ ਸੌਦਾ ਵਿਕ ਜਾਣਾ, ਖਤਮ ਆ ਦੁਕਾਨਾਂ, ਬਾਜ਼ਾਰ ਖਤਮ ਹੋ ਗਏ, ਵੱਡੇ ਵੱਡੇ ਮਾਲ ਖੁੱਲ ਗਏ, ਵੱਡੇ ਆਨਲਾਈਨ ਡਿਲੀਵਰੀਆਂ ਘਰਾਂ ਤੱਕ ਹੋਣ ਲੱਗ ਗਈਆਂ, ਸਮਾਨ ਆਨਲਾਈਨ ਐਮਾਜ਼ਨ ਤੇ ਹੋਰ ਕਈ ਇਸ ਤਰ੍ਹਾਂ ਦਾ ਆਉਣ ਲੱਗ ਗਿਆ, ਉਹ ਵੀ ਖਤਮ ਹੈ। ਹਲੇ ਕਿਸਾਨ ਕੋਲੇ ਚਾਰ ਛਾੜ ਹੈਗੀ ਆ, ਉਹ ਆਪਣੇ ਜੋਗਰਾ ਕਮਾ ਕੇ ਤਾਂ ਖਾ ਲੂ, ਦੁਕਾਨਾਂ ਵਾਲੇ ਕਿੱਥੇ ਜਾਣਗੇ, ਮਜ਼ਦੂਰ ਕਿੱਥੇ ਜਾਊਗਾ? ਇਹ ਬਹੁਤ ਵੱਡਾ ਸਵਾਲ ਹੈ। ਇਹ ਮਨੁੱਖਤਾ ਦਾ ਮਸਲਾ ਹੈ, ਤੁਹਾਡੀ ਰੋਜੀ ਰੋਟੀ ਦਾ ਮਸਲਾ, ਤੁਹਾਡੇ ਚੁੱਲ੍ਹਿਆਂ ਦਾ ਮਸਲਾ, ਤੁਹਾਡੇ ਚੁੱਲ੍ਹੇ ਬਲਣੋਂ ਹਟ ਜਾਣਾ, ਤੁਹਾਡੀਆਂ ਨਸਲਾਂ ਨੇ ਖਤਮ ਹੋ ਜਾਣਾ। ਤੁਹਾਨੂੰ ਬਾਰ-ਬਾਰ ਬੇਨਤੀ ਕਰਦੇ ਆ, ਮਗਰੋਂ ਭੋਗਾਂ ਤੇ ਆ ਕੇ ਇਕੱਠ ਕਰਗੇ, ਮਗਰੋਂ ਪੋਸਟਾਂ ਪਾ ਕੇ ਅਸੀਂ ਸ਼ਰਧਾਂਜਲੀਆਂ ਦੇ ਕੇ, ਮਗਰੋਂ ਕਹੀਏ ਸਾਡਾ ਆਗੂ ਮਹਾਨ ਸੀ, ਸਾਡਾ ਆਗੂ ਅਮਰ ਰਹੇ, ਸਾਡਾ ਬੰਦਾ ਬਹੁਤ ਘੈਂਟ ਸੀ, ਅੱਜ ਕਿਉਂ ਨਹੀਂ ਖੜਦੇ? ਹੁਣ ਅਸੀਂ ਉਹ ਸਥਿਤੀ 'ਚ ਪਹੁੰਚਾ ਦਾ ਡੱਲੇਵਾਲ ਸਾਹਿਬ ਨੂੰ ਕਿਹਨੇ ਪਹੁੰਚਾਇਆ? ਉਡੀਕਦੇ ਰਹੇ ਅਸੀਂ ਵੀਹ ਬਾਈ ਦਿਨ, ਅਸੀਂ ਕਿੰਨੇ ਦਿਨਾਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ। ਹੁਣ ਸਾਰੇ ਸਿਆਸੀ ਵੀ ਭੱਜ ਲਏ, ਹੁਣ ਵੀ ਹੋ ਸਕਦਾ ਵੀ ਸੈਂਟਰ ਦੇ ਨਾਲ ਰਲ ਕੇ, ਹਰਿਆਣਾ ਪੁਲਿਸ ਨਾਲ, ਏਜੰਸੀਆਂ ਨਾਲ ਰਲ ਕੇ, ਸੈਂਟਰ ਦੀਆਂ ਨਾਲ ਪੰਜਾਬ ਵਾਲੇ ਚੱਕ ਕੇ ਲਿਜਾਣ ਇਹ। ਪਰ ਲੋਕਾਂ ਨੂੰ ਅਪੀਲ ਆ ਬਾਈ, ਬਹੁਤ ਵੱਡੇ ਹਮਲੇ ਨੇ। ਤੁਹਾਡੇ ਪਾਣੀ ਦੇਖ ਲਓ ਯਾਰ, ਜ਼ਹਿਰਾਂ ਪਾਤੀਆਂ ਤੁਹਾਡੇ ਪਾਣੀਆਂ, ਦਰਿਆ ਤੁਹਾਡੇ ਖਤਮ ਕਰਤੇ, ਧਰਤੀ ਹੇਠਾਂ ਤੁਹਾਡੇ ਜ਼ਹਿਰਾਂ ਪਾਤੀਆਂ, ਕੈਮੀਕਲ ਆ ਗਿਆ, ਬਚੋਗੇ ਕਿੱਥੋਂ? ਬੱਚੇ ਸਾਡੇ ਪੈਦਾ ਹੋਣੋਂ ਹਟ ਗਏ, ਕੈਂਸਰ ਨਾਲ ਸਾਲ ਸਾਲ ਦੇ ਜਵਾਕ ਮਰਨ ਲੱਗ ਗਏ ਸਾਡੇ, ਅਟੈਕ ਸਾਨੂੰ ਆਈ ਜਾਂਦੇ ਆ। ਹੈ ਸਾਡੇ ਕੋਈ ਰਾਹ ਬਚਣ ਦਾ ਨਜ਼ਰ ਆਉਂਦਾ ਸਾਨੂੰ? ਪਰ ਅਸੀਂ ਹਲੇ ਵੀ ਪਤਾ ਨਹੀਂ ਕਿਹੜੀ ਗੱਲ ਨੂੰ ਉਡੀਕ ਰਹੇ ਹਾਂ, ਪਤਾ ਨਹੀਂ ਕਿਉਂ ਘਰਾਂ 'ਚ ਬੈਠੇ ਹਾਂ।
ਹੁਣ ਰਾਤ ਦੀ ਪਹਿਰਾਬੰਦੀ ਹੋਰ ਸਖਤ ਕਰਨੀ ਪਏਗੀ, ਸਖਤ ਪਹਿਰਾ ਦੇਣਾ ਪਏਗਾ, ਠੀਕਰੀ ਪਹਿਰਾ।
ਬਿਲਕੁਲ ਇਹੀ ਅਪੀਲ ਕਰਦੇ ਆ, ਰਾਤ ਨੂੰ ਰੋਜ਼ ਇੱਥੇ ਪਹਿਰੇ ਤੇ ਹੁੰਦੀਆਂ ਨੇ, ਥਾਂ ਥਾਂ ਤੇ ਧੂੰਆਂ ਪਾ ਕੇ ਸਾਰੀ ਸੰਗਤ ਬੈਠਦੀ ਆ, ਗੱਡੀ ਬੋਲਦੀ ਫਿਰਦੀ ਆ, ਭਾਈ ਜਾਗਦੇ ਰਹੋ, ਜਾਗਦੇ ਰਹੋ ਨਾ। ਤੇ ਮੈਂ ਧੰਨਵਾਦ ਕਰਦਾ ਸਾਡੇ ਬਜ਼ੁਰਗਾਂ ਦਾ, ਨੌਜਵਾਨੀ ਵੀ ਬਹੁਤ ਆਈ ਹੋਈ ਆ, ਪਰ ਸਾਡੇ ਬਜ਼ੁਰਗ ਬਾਪੂ ਰਾਤ ਨੂੰ ਸਾਰੀ ਸਾਰੀ ਰਾਤ, ਜਿਨ੍ਹਾਂ ਦੀ ਉਮਰ ਸੱਤਰ ਸੱਤਰ ਸਾਲ ਦੀ ਹੈ, ਰਾਤ ਨੂੰ ਬੈਠ ਕੇ ਪਹਿਰਾ ਦਿੰਦੇ ਆ ਧੂਈਆਂ ਤੇ। ਤੇ ਉਹੀ ਜਜ਼ਬਾ ਸਾਡੀ ਜਵਾਨੀ 'ਚ ਜਿਹੜਾ ਵੀਹ 'ਚ ਆਪਾਂ ਦੇਖਣ ਨੂੰ ਮਿਲਿਆ ਸੀ, ਉਹੀ ਦੁਬਾਰਾ ਹਲੂਣਾ ਮਾਰਨਾ ਪੈਣਾ। ਇਹਦਾ ਉਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਵਾਲੀ ਗੱਲ ਆ। ਸਾਨੂੰ ਤਾਂ ਰੋਜ਼ ਹੁਣ ਲੜ ਕੇ ਹੀ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ, ਘਰਾਂ 'ਚ ਬੈਠਣ ਵਾਲਾ ਸਮਾਂ ਨਹੀਂ ਰਿਹਾ।
ਅੱਜ ਉਸ ਕਿਸਾਨ ਦੀ ਵੀ ਮੌਤ ਹੋ ਗਈ ਜਿਸ ਨੇ ਸਲਫਾਸ ਨਿਗਲੀ ਸੀ ਸ਼ੰਭੂ ਬਾਰਡਰ ਤੇ, ਜਿਹੜਾ ਕਹਿੰਦਾ ਸੀ ਕਿ ਮੈਂ ਚਿੰਤਾ ਦੇ ਵਿੱਚ ਆ ਕੇ ਕਦਮ ਚੁੱਕ ਲਿਆ। ਜਦੋਂ ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਉਸ ਨਾਲ ਕਿਸਾਨ ਜ਼ਖਮੀ ਹੋਏ ਤਾਂ ਉਹਦਾ ਮਨ ਬੜਾ ਭਾਵੁਕ ਹੋਇਆ ਤਾਂ ਉਸਨੇ ਕਦਮ ਚੁੱਕ ਲਿਆ, ਉਸ ਦੀ ਮੌਤ ਹੋ ਗਈ।
ਦੇਖੋ, ਬਿਲਕੁਲ ਇਹ ਗੱਲ ਬੜੀ ਦੁਖਦਾਇਕ ਗੱਲ ਹੈ ਕਿ ਉਸ ਨੌਜਵਾਨ ਦੀ ਮੌਤ ਹੋਈ ਆ। ਤੇ ਇਹ ਤੋਂ ਪਹਿਲਾਂ ਜੇ ਪਿਛਲੇ ਅੰਦੋਲਨ ਦੀ ਆਪਾਂ ਗੱਲ ਕਰਕੇ ਤਾਂ ਬਾਬਾ ਰਾਮ ਸਿੰਘ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀਗੀ। ਤਾਂ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਵੀ ਡੱਲੇਵਾਲ ਸਾਹਿਬ ਨੇ ਸਾਡੇ ਇਤਿਹਾਸ ਦੇ ਵਿੱਚ ਜਿੱਥੋਂ ਤੱਕ ਮੈਂ ਜਾਣਦਾ ਕਿ ਸਰਦਾਰ ਦਰਸ਼ਨ ਸਿੰਘ ਫੇਰੂਮਾਨ, ਜਿਨ੍ਹਾਂ ਨੇ ਆਪਣੇ ਕੌਲ, ਆਪਣੇ ਬਚਨ ਨਿਭਾਏ ਸੀਗੇ, ਜਦੋਂ ਅਰਦਾਸ ਕਰਕੇ ਬੈਠ ਗਏ ਸੀਗੇ ਤੇ ਆਪਣੇ ਫਿਰ ਉਹ ਸਰੀਰ ਤਿਆਗ ਕੇ ਗਏ ਸੀ। ਤੇ ਮੈਂ ਹੈਰਾਨ ਆ ਵੀ ਮੈਨੂੰ ਲੱਗਦਾ ਨਹੀਂ ਵੀ ਇੰਨੇ ਜਿੰਨੇ ਸਾਡੇ ਨੌਜਵਾਨ ਖੜੇ ਹੋਣੇ ਆ, ਜਿਨ੍ਹਾਂ ਦੇ ਵਿੱਚੋਂ ਕਿਸੇ ਨੂੰ ਪਤਾ ਹੋਵੇ ਇੱਕ ਅੱਧੇ ਨੂੰ ਛੱਡ ਕੇ ਵੀ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਕੌਣ ਹੈ ਤੇ ਕਿਹਦੀ ਖਾਤਰ ਉਹ ਮਰਨ ਵਰਤ ਤੇ ਬੈਠ ਕੇ ਆਪਣੀ ਜ਼ਿੰਦਗੀ ਤਿਆਗ ਤਿਆਗ ਗਿਆ ਸੀ। ਸਾਡਾ ਦੁਖਾਂਤ ਆ, ਸਾਡਾ ਦੁਖਾਂਤ ਆ ਕਿ ਅਸੀਂ ਨਚਾਰਾਂ ਨੂੰ ਜਾਣਦੇ ਆ, ਅਸੀਂ ਗੇਟ ਨੂੰ ਜਾਣਦੇ ਆ, ਅਸੀਂ ਜਿਹੜੇ ਗਾਲਾਂ ਕੱਢਦੇ ਆ FACEBOOK ਉਹਨਾਂ ਨੂੰ ਜਾਣਦੇ ਆ, ਨਰਾਇਣ ਸਿੰਘ ਚੌੜੇ ਬਾਰੇ ਨਹੀਂ ਜਾਣਦੇ। ਨਰਾਇਣ ਸਿੰਘ ਚੌੜੇ ਦੀ ਜੋ ਘਟਨਾ ਵਾਪਰੀ ਨਾ ਦਰਬਾਰ ਸਾਹਿਬ ਦੇ ਵਿੱਚ, ਤੇ ਉੱਥੇ ਲੋਕਾਂ ਨੇ ਥੱਲੇ ਲਿਖਿਆ ਇਹ ਬਜ਼ੁਰਗ ਕੌਣ ਹੈ, ਇਹ ਏਜੰਸੀਆਂ ਦਾ ਬੰਦਾ ਤਾਂ ਨਹੀਂ ਕਿਤੇ। ਹੱਦ ਹੋ ਗਈ ਯਾਰ, ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਆਪਣੀ ਕੌਮ ਪੰਥ ਦੇ ਲੇਖੇ ਲਾਤੀ, ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲਿਆ, ਉਹਨੂੰ ਹੀ ਜਾਣਦੇ ਤੱਕ ਨਹੀਂ। ਇਹ ਸਾਡਾ ਦੁਖਾਂਤ ਹੈ। ਦਰਸ਼ਨ ਸਿੰਘ ਫੇਰੂਮਾਨ ਦੀ ਮੈਂ ਗੱਲ ਤਾਂ ਕੀਤੀ ਹੈ ਕਿ ਕਿਉਂ ਵੀ ਨੌਜਵਾਨੋ ਜਾਣਦੇ ਹੋ, ਕਿੰਨਾ ਕੁ ਜਾਣਦੇ ਹੋ? ਇਹੀ ਦੁਖਾਂਤ ਆ ਸਾਡਾ, ਪੁੱਛ ਲਾ। ਅਸੀਂ ਇਤਿਹਾਸ ਨਾਲੋਂ ਬਹੁਤ ਦੂਰ ਹੋ ਗਏ ਆ, ਟੁੱਟ ਗਏ ਆ। ਇਤਿਹਾਸ ਨਾਲ ਜੁੜਨਾ ਪੈਣਾ, ਜੜ੍ਹਾਂ ਨਾਲ ਜੁੜਨਾ ਪੈਣਾ। ਆਹ ਜਿਹੜੇ ਸਾਡੇ ਬਾਪੂ ਬੈਠੇ ਨਾ, ਸਾਡੇ ਅੱਸੀ ਅੱਸੀ ਸਾਲ ਦੇ ਸਾਡੀਆਂ ਮਾਵਾਂ ਬੈਠੀਆਂ, ਇਹਨੂੰ ਸਿੱਖਣ ਦੀ ਲੋੜ ਹੈ। ਰਾਤ ਨੂੰ ਧੂਈ ਤੇ ਆ ਕੇ ਬੈਠਿਆ ਕਰੋ, ਬੜਾ ਕੁਝ ਸਿੱਖਣ ਨੂੰ ਮਿਲਦਾ। ਇਹਨਾਂ ਦੇ ਹੱਡੀ ਹੰਢਾਏ ਤਜਰਬੇ ਨੇ। ਇਹ ਇਹਨਾਂ ਦੇ ਐਵੇਂ ਨਹੀਂ ਵਾਲ ਚਿੱਟੇ ਹੋ ਗਏ ਧੁੱਪ 'ਚ, ਇਹਨਾਂ ਨੇ ਬਹੁਤ ਕੁਝ ਜ਼ਿੰਦਗੀ 'ਚ ਹੰਢਾਇਆ ਤੇ ਦੇਖਿਆ, ਤਜਰਬਾ ਇਹਨਾਂ ਦਾ।
ਇਹ ਇਹ ਪੀੜ੍ਹੀ ਤਾਂ ਮੋਰਚੇ ਲਗਾ ਰਹੀ ਹੈ, ਜਿਹੜੇ ਬਜ਼ੁਰਗ ਨੇ, ਕੀ ਅਗਲੀ ਪੀੜ੍ਹੀ ਮੋਰਚੇ ਲਗਾ ਸਕੇਗੀ ਸੱਤਰ ਪਝੱਤਰ ਅੱਸੀ ਸਾਲ ਦੇ ਬੈਠੇ?
ਲਾਉਣਗੇ। ਦੇਖੋ, ਇੱਕ ਗੱਲ ਤਾਂ ਮੈਂ ਨਾਉਮੀਦ ਨਹੀਂ ਹੈਗਾ, ਇਹ ਧਰਤੀ 'ਚ ਇੱਕ ਐਸਾ ਤੱਤ ਹੈ, ਇੱਕ ਐਸਾ ਕਣ ਹੈ, ਤੁਸੀਂ ਮਾਰ ਨਹੀਂ ਸਕਦੇ। ਸਾਡੇ ਖੂਨ, ਸਾਡੇ ਡੀਐਨਏ, ਤੁਸੀਂ ਦੇਖੋ ਨਾ, ਪੂਰੇ ਭਾਰਤ ਦੇ ਵਿੱਚੋਂ ਜੇ ਜ਼ੁਲਮ ਜ਼ਬਰ ਦੇ ਖਿਲਾਫ ਲੜ ਰਿਹਾ ਉਹਦਾ ਪੰਜਾਬ ਸਭ ਤੋਂ ਅੱਗੇ ਆ। ਅਸੀਂ ਸਦੀਆਂ ਤੋਂ ਲੈ ਕੇ ਲੜਦੇ ਆਏ ਆ, ਅਨੇਕਾਂ ਵਾਰੀ ਅਸੀਂ ਦੱਬੇ ਗਏ, ਕੁਚਲੇ ਗਏ, ਲਤਾੜੇ ਗਏ, ਮਾਰੇ ਗਏ, ਘੱਲੂਘਾਰੇ ਹੋ ਗਏ, ਕਿੰਨੀਆਂ ਜੰਗਾਂ ਦੇ ਵਿੱਚ ਅਸੀਂ ਖਤਮ ਹੋਏ, ਘੱਲੂਘਾਰਿਆਂ ਦੇ ਵਿੱਚ ਅੱਧੋਂ ਜ਼ਿਆਦੇ ਕੌਮ ਖਤਮ ਹੋ ਗਈ ਸੀਗੀ। ਪਰ ਅਸੀਂ ਆਪਣਾ ਉਹ ਜਿਹੜਾ ਸਾਡੇ ਅੰਦਰ ਸਪਿਰਿਟ ਆ ਲੜਨ ਦੀ, ਇੱਕ ਜੋਸ਼ ਆ, ਭਾਵਨਾ। ਪਰ ਇਸ ਸਮੇਂ ਮੈਂ ਗੱਲ ਕਹਿਣੀ ਚਾਹੁੰਦਾ, ਜੋਸ਼ ਨਾਲ ਹੋਸ਼ ਤੋਂ ਕੰਮ, ਠਰਮੇ ਤੋਂ ਕੰਮ। ਕਈ ਵਾਰੀ ਜੋਸ਼ ਚ ਆ ਕੇ ਨੁਕਸਾਨ, ਸਟੇਟ ਬੈਠੀ ਹੈ, ਸਟੇਟ ਤਿਆਰ ਆ ਵੀ ਕਿਵੇਂ ਇਹਨਾਂ ਨਾਲ ਸ਼ਿਕਾਰ ਖੇਡਣਾ, ਉਹ ਮਾਹੌਲ ਕ੍ਰੀਏਟ ਕਰ ਰਹੇ ਨੇ, ਬਣਾ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਇੱਕ ਹੋਣ ਦੀ, ਮੈਂ ਇੱਕ ਹੋਰ ਤੁਹਾਡੇ ਰਾਹੀਂ ਇੱਕ ਬੇਨਤੀ ਕਰਦਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਪਹਿਲੀ ਗੱਲ ਤਾਂ ਸਾਨੂੰ ਨਾਲ ਖੜਨਾ ਚਾਹੀਦਾ, ਆਉਣਾ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ। ਜਦੋਂ ਬੰਦਾ ਆਪਣੀ ਜ਼ਿੰਦਗੀ ਦਾਅ ਤੇ ਲਾ ਗਿਆ, ਇਹਦੇ ਪਿੱਛੇ ਕੋਈ ਰਹਿ ਨਹੀਂ ਗਿਆ। ਜਿਉਂਦਿਆਂ ਬੰਦਿਆਂ ਨਾਲ ਸਾਡੇ ਗਿਲੇ ਸ਼ਿਕਵੇ ਹੁੰਦੇ ਆ, ਜਾਣ ਵਾਲੇ ਜਿਹੜੇ ਚਲੇ ਜਾਂਦੇ ਆ ਉਹਨਾਂ ਨਾਲ ਕਾਹਦੇ ਗਿਲੇ ਸ਼ਿਕਵੇ ਆ?
ਪਰ ਪਰ ਜਿਹੜੇ ਕਿਸਾਨ ਨੇ ਉਹ ਤਾਂ ਕਹਿੰਦੇ ਵੀ ਜਥੇਬੰਦੀਆਂ ਇਕੱਠੀਆਂ ਹੋਣ, ਪਰ ਦੂਜੇ ਪਾਸੇ ਰੁਲਦੂ ਸਿੰਘ ਮਾਨਸਾ ਦਾ ਬਿਆਨ ਸੁਣਿਆ, ਉਗਰਾਹਾਂ ਦਾ ਬਿਆਨ ਸੁਣਿਆ, ਉਹ ਕਹਿੰਦੇ ਸਾਨੂੰ ਕਿਹੜਾ ਪੁੱਛ ਕੇ ਬੈਠੇ, ਇਹਨਾਂ ਦਾ ਆਪਣਾ ਏਜੰਡਾ, ਆਪਣੀ ਇਹਨਾਂ ਦੀ ਇਹ ਸੋਚ ਹੈ।
ਨਹੀਂ, ਪੁੱਛ ਕੇ ਬੈਠਣ ਦੀ ਗੱਲ ਨਹੀਂ ਨਾ। ਪੁੱਛ ਕੇ ਤਾਂ ਤਾਂ ਹੁੰਦਾ ਵੀ ਡੱਲੇਵਾਲ ਦੀ ਕੋਈ ਨਿੱਜੀ ਲੜਾਈ ਹੈ, ਕੋਈ ਆਪਣੇ ਘਰ ਦੇ ਮਸਲੇ ਨੇ, ਉਹ ਤਾਂ ਬੰਦਾ ਠੀਕ ਹੈ। ਇਹ ਤਾਂ ਸਾਂਝੇ ਮਸਲੇ ਨੇ, ਇਹੀ ਮੰਗਾਂ ਉਹਨਾਂ ਦੀਆਂ ਨੇ, ਇਹੀ ਮੁੱਦੇ ਉਹਨਾਂ ਦੇ ਨੇ। ਜਦੋਂ ਮੁੱਦੇ ਸਾਂਝੇ ਨੇ, ਮੰਗਾਂ ਸਾਂਝੀਆਂ ਨੇ, ਲੜਾਈ ਇੱਕ ਹੈ, ਦੁਸ਼ਮਣ ਮੂਹਰੇ ਲੜਨ ਵਾਲਾ ਇੱਕ ਆ ਸਾਡੇ ਨਾਲ, ਫਿਰ ਆਪਾਂ ਨੂੰ ਇਕੱਠੇ ਹੋਣ 'ਚ ਕੀ ਹਰਜ ਆ? ਹਾਲਾਂਕਿ ਮੈਂ ਇੱਥੇ ਆਉਣਾ, ਮੈਂ ਚੋਣਾਂ ਵੀ ਲੜਦਾ ਸਿਆਸੀ ਤੌਰ ਤੇ ਹੀ ਮੈਂ ਨਾ, ਇਹ ਇਹਨਾਂ ਦਾ ਐਲਾਨ ਆ ਵੀ ਅਸੀਂ ਸਟੇਜ ਤੇ ਨਹੀਂ ਸਿਆਸੀ ਬੰਦਾ ਬੋਲਣ ਦੇਣਾ। ਉਹ ਮੈਂ ਬੋਲਣ ਥੋੜੀ ਆਉਣਾ, ਨਾ ਬੋਲੂੰਗਾ ਫਿਰ ਕੀ ਹੈ? ਆਪਣਾ ਫਰਜ਼ ਤਾਂ ਮੈਨੂੰ ਨਿਭਾਉਣਾ ਚਾਹੀਦਾ ਨਾ। ਮੈਂ ਇਹੀ ਗੱਲ ਕਹਿਣਾ ਵੀ ਘੱਟੋ ਘੱਟ ਜੇ ਅਸੀਂ ਇੱਥੇ ਨਹੀਂ ਵੀ ਆ ਸਕਦੇ, ਬਿਆਨਬਾਜ਼ੀ ਨਾ ਕਰੋ।
ਮੁਖਾਲਫਤ ਨਾ ਕਰੋ। ਉਹ ਸਰਕਾਰ ਨੂੰ ਮੌਕਾ ਮਿਲਦਾ, ਬਿੱਲ ਮਿਲਦੀ ਆ ਵੀ ਇਹਦਾ ਪਾੜ ਗਏ ਹੁਣ, ਇਹ ਨਾ ਮੌਕਾ ਦਿਓ। ਇਸ ਕਰਕੇ ਬੇਨਤੀ ਹੈ ਵੀ ਕੋਈ ਗੱਲ ਨਹੀਂ, ਹੌਲੀ ਹੌਲੀ ਸਾਰੇ ਲੋਕ ਹੀ ਇਕੱਠੇ ਕਰ ਲੈਣਗੇ। ਅੱਗੇ ਵੀ ਤਾਂ ਐਂ ਸੀ, ਅੱਗੇ ਜਥੇਬੰਦੀਆਂ ਦਾ ਫੈਸਲਾ ਇਹ ਸੀ ਵੀ ਅਸੀਂ ਬਾਰਡਰਾਂ ਤੇ ਬੈਠਣਾ, ਜਿੱਥੇ ਰੋਕ ਲਿਆ ਬਹਿ ਜਾਂਗੇ। ਪਰ ਮਗਰੋਂ ਨੌਜਵਾਨੀ ਦਾ ਹੜ੍ਹ, ਲੋਕਾਂ ਦਾ ਵੇਗ ਇੰਨਾ ਆਇਆ ਕਿ ਦੱਬ ਕੇ ਲੈ ਗਿਆ ਸਿੰਘੂ ਤੱਕ, ਟਿੱਕਰੀ ਤੱਕ। ਇਸ ਕਰਕੇ ਮੈਂ ਹੁਣ ਵੀ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਸਾਨੂੰ ਬਜ਼ੁਰਗਾਂ ਨਾਲ ਸੁਮੇਲ ਬਣਾ ਕੇ ਸਬਰ ਨਾਲ, ਠਰਮੇ ਨਾਲ, ਇਹਨਾਂ ਦੀ ਅਗਵਾਈ ਦੇ ਵਿੱਚ ਸਾਨੂੰ ਇਹ ਤੁਰਨਾ ਚਾਹੀਦਾ। ਤੇ ਆਓ ਯਾਰ, ਹੁਣ ਬਹੁਤ ਵੱਡੀ ਲੋੜ ਆ ਸਾਡੀ। ਇਹਦਾ ਨਹੀਂ ਤੁਸੀਂ ਆਉਣ ਵਾਲਾ ਹਾਲਾਤ ਮੈਂ ਜਿਹੜੇ ਦੇਖਦਾ ਕਿ ਹੁਣ ਤੁਸੀਂ ਦੇਖੋ, ਕਬਰ ਵਾਲਾ ਪਿੰਡ ਆ ਮਲੋਟ 'ਚ, ਉੱਥੇ ਕਈ ਪਿੰਡਾਂ ਦੀ ਜ਼ਮੀਨ ਐਕਵਾਇਰ ਕਰ ਰਿਹਾ, ਥੱਲੋਂ ਪਟਾਸ ਨਿਕਲਿਆ, ਉਹ ਦੋ ਹਜ਼ਾਰ ਤਿੰਨ ਹਜ਼ਾਰ ਫੁੱਟ ਤੱਕ ਧਰਤੀ ਪੱਟ ਦੇਣਗੇ। ਉਹਦਾ ਫਾਇਦਾ ਕਿਹਨੂੰ ਹੋਣਾ ਹੈ? ਕਿਸਾਨ ਨੂੰ ਤਾਂ ਇੱਕ ਵਾਰੀ ਮਾੜੇ ਮੋਟੇ ਪੈਸੇ ਦੇ ਕੇ ਪਾਸੇ ਕਰ ਦੇਣਗੇ ਜ਼ਮੀਨ ਐਕਵਾਇਰ। ਉਹ ਅਰਬਾਂ ਖਰਬਾਂ ਰੁਪਈਆਂ ਦਾ ਖਜ਼ਾਨਾ ਨਿਕਲਿਆ ਉੱਥੋਂ। ਪਹਿਲੀ ਗੱਲ ਤਾਂ ਨੁਕਸਾਨ ਇਹ ਹੋਣਾ ਰੇਡੀਏਸ਼ਨ ਦੇ ਨਾਲ ਜਿਹੜਾ ਉੱਥੇ ਨਿਕਲੂਗਾ ਜਦੋਂ ਪੋਟਾਸ਼ ਜਾਂ ਹੋਰ ਜਿਹੜੀਆਂ ਚੀਜ਼ਾਂ ਨਿਕਲਣੀਆਂ ਨੇ, ਉਹਦਾ ਆਲੇ ਦੁਆਲੇ ਦੇ ਲੋਕਾਂ ਦੀ ਜ਼ਿੰਦਗੀ ਤੇ ਕੀ ਅਸਰ ਪੈਣਾ, ਇਹ ਬਹੁਤ ਵੱਡਾ ਸਵਾਲ ਹੈ। ਅਸੀਂ ਜੇ ਜ਼ਿੰਦਗੀ ਸਾਡੀ ਬਰਬਾਦ ਹੋ ਗਈ, ਸਾਡੇ ਨਸਲਾਂ ਬਰਬਾਦ ਹੋ ਗਈਆਂ, ਪੈਸਾ ਵੀ ਅਸੀਂ ਕੀ ਕਰਾਂਗੇ? ਹੁਣ ਪਾਣੀ ਵਾਲੀ ਗੱਲ, ਇਹ ਕਹਿੰਦੇ ਫੈਕਟਰੀਆਂ ਵੀ, ਫੈਕਟਰੀਆਂ ਵਾਲੀ ਜਿਹੜੀ ਤੁਸੀਂ ਗੱਲ ਕਰਦੇ ਹੋ, ਜੇ ਉਹਨਾਂ ਫੈਕਟਰੀਆਂ ਨੂੰ ਜ਼ਹਿਰ ਦੇ ਕੇ ਸਾਨੂੰ ਮਾਰ ਹੀ ਦਿੱਤਾ, ਅਸੀਂ ਫੈਕਟਰੀਆਂ ਦੀ ਢੂਹੇ ਚ ਲਵਾਂਗੇ? ਤਾਂ ਇੱਕ ਤਾਂ ਇਹ ਸਵਾਲ, ਇੱਕ ਉੱਥੇ ਉੱਥੋਂ ਦੇ ਕਿਸਾਨ ਨੂੰ, ਉੱਥੋਂ ਦੇ ਲੋਕਾਂ ਨੂੰ ਉਹਦਾ ਫਾਇਦਾ ਕੀ ਹੋਊ? ਦੋ ਹਜ਼ਾਰ ਫੁੱਟ ਡੂੰਘੀ ਜ਼ਮੀਨ ਪੱਟਤੀ ਤੇ ਧਾਸੂ ਨੂੰ ਜ਼ਮੀਨ ਥੱਲੇ ਆਸੇ-ਪਾਸੇ ਏਰੀਆ ਕਿੰਨਾ ਨੁਕਸਾਨਿਆ ਜਾਣਾ। ਉਹ ਉਹਦੇ ਲਈ ਵੀ ਸਾਨੂੰ ਹੁਣ ਹੋਰ ਗੱਲ ਸੁਣ ਲਓ, ਕਿਹੜੀਆਂ ਕਿਹੜੀਆਂ ਗੱਲਾਂ ਤੇ ਲੋਕਾਂ ਨੂੰ ਸਮਝਾ ਕੇ ਸੂਏ, ਨਹਿਰਾਂ, ਕੱਸੀਆਂ ਪੱਕੇ ਕਰੀ ਜਾਂਦੇ ਆ, ਕੰਕਰੀਟ ਪਾ ਕੇ, ਲਿਫਾਫੇ ਪਾ ਕੇ, ਮੋਮੀ ਜਾਮ। ਹੁਣ ਇੱਕ ਬੂੰਦ ਪਾਣੀ ਥੱਲੇ ਨਹੀਂ ਜਾਣਾ। ਜਦੋਂ ਨਹਿਰਾਂ ਤੇ ਸਾਡੇ ਸੂਏ ਪੱਕੇ ਹੋ ਗਏ, ਪਾਣੀ ਰਿਸ ਰਿਸ ਕੇ ਰਿਸ ਕੇ ਥੱਲੇ ਜੀਰ ਕੇ ਪਾਣੀ ਥੱਲੇ ਜਾਂਦਾ, ਪਾਣੀ ਦਾ ਪੱਧਰ ਵੀ ਉੱਚਾ ਹੁੰਦਾ, ਆਲੇ ਦੁਆਲੇ ਖੜੇ ਦਰਖਤ ਵੀ ਜਿਉਂਦੇ ਰਹਿੰਦੇ ਆ। ਉਹ ਉਸ ਏਰੀਏ 'ਚ ਫਸਲ ਵੀ ਬਹੁਤ ਤਕੜੀ ਹੁੰਦੀ ਆ, ਜਰਖੇਜ ਬਣਦੀ ਆ ਧਰਤੀ ਪੂਰੀ। ਅੰਗਰੇਜ਼ ਆਏ, ਅੰਗਰੇਜ਼ਾਂ ਨੇ ਆ ਕੇ ਨਹਿਰਾਂ ਕੱਢੀਆਂ, ਸੂਏ ਕੱਢੇ, ਕੱਚੇ ਰੱਖੇ, ਉਹਦੇ ਨਾਲ ਪਾਣੀ ਦਾ ਪੱਧਰ ਉੱਪਰ ਹੋਇਆ। ਇਹ ਸਾਰੇ ਪੱਕੇ ਕਰਨ ਲੱਗ ਗਏ। ਇਹ ਕਹਿੰਦੇ ਜੀ ਪਾਣੀ ਟੇਲ ਤੇ ਪਹੁੰਚਾਉਣਾ, ਵੀ ਪਾਣੀ ਪਹਿਲਾਂ ਇੰਨਾ ਕਿੰਨਾ ਕੁ ਪਾਣੀ ਜਿਹੜਾ ਥੱਲੇ ਪਾਣੀ ਚਲਿਆ ਜਾਂਦਾ। ਕੁਦਰਤ ਦੀ ਵੀ ਇੱਕ ਪ੍ਰਕਿਰਿਆ। ਡੈਮ, ਡੈਮਾਂ ਤੇ ਬਹੁਤ ਵੱਡੀ ਇੱਕ ਬਹਿਸ ਚੱਲ ਰਹੀ ਹੈ ਪੂਰੀ ਦੁਨੀਆ 'ਚ ਵੀ ਇਹ ਡੈਮ ਨੇ, ਚੀਨ 'ਚ ਸਭ ਤੋਂ ਵੱਧ ਡੈਮ ਹੈ। ਜਿਹੜੀ ਸਾਡੀ ਧਰਤੀ ਦੀ ਘੁੰਮਣ ਦੀ ਗਤੀ ਆ, ਉਹਨਾਂ ਡੈਮਾਂ ਨੇ ਇੰਨਾ ਪਾਣੀ ਇਕੱਠਾ ਕਰ ਲਿਆ, ਇੰਨਾ ਭਾਰ ਪਾਤਾ, ਉਹ ਗਤੀ ਥੋੜੀ ਜਿਹੀ ਘਟਾਤੀ। ਇਹ ਵੀ ਇੱਕ ਆਉਣ ਵਾਲਾ ਕੁਦਰਤ ਨਾਲ ਛੇੜਛਾੜ ਆ ਜਿਹੜੀ, ਇਹ ਵੱਡਾ ਖਤਰੇ ਨੇ, ਹਨਾ। ਇਹ ਤੇ ਵੀ ਵੱਡੇ ਬਹਿਸਾਂ ਚੱਲ, ਡੈਮ ਨਹੀਂ ਹੋਣੇ ਚਾਹੀਦੇ। ਇਹ ਕਹਿੰਦੇ ਡੈਮਾਂ ਡੈਮ ਬਣਾ ਕੇ ਪਾਣੀ ਬੰਨ ਲਿਆ, ਅਸੀਂ ਬਿਜਲੀ ਤਿਆਰ ਕਰ ਲਈ। ਪਰ ਜਦੋਂ ਮੈਂ ਗੱਲ ਦੇਖਦਾ ਵੀ ਤਰੱਕੀ ਨੇ, ਆਪਾਂ ਕਹਿੰਦੇ ਵਿਗਿਆਨ ਤਰੱਕੀ ਕਰ ਗਿਆ, ਸਾਇੰਸ ਨੇ ਤਰੱਕੀ ਕਰ ਲਈ, ਬੰਦਾ ਸੌਖਾ ਹੋ ਗਿਆ। ਬੰਦਾ ਸੌਖਾ ਹੋ ਗਿਆ ਕਿ ਬੰਦਾ ਔਖਾ ਹੋ ਗਿਆ? ਕੋਈ ਬੰਦਾ ਅੱਜ ਰੋਗ ਤੋਂ ਰਹਿਤ ਹੈਗਾ? ਕੋਈ ਬੰਦਾ ਡਿਪਰੈਸ਼ਨ ਤੋਂ ਰਹਿਤ ਹੈਗਾ? ਇਹ ਕਾਹਦੀ ਤਰੱਕੀ ਹੈ? ਸਾਡੇ ਬਜ਼ੁਰਗ ਕਿੰਨੀਆਂ ਕਿੰਨੀਆਂ ਉਮਰਾਂ 'ਚ ਆਉਂਦੇ, ਸੌ ਸੌ ਸਾਲ ਦੇ ਹੱਟੇ ਕੱਟੇ ਜਾਂਦੇ, ਕੋਈ ਸਿਹਤ ਤੇ ਕੋਈ ਬਿਮਾਰੀ ਨਹੀਂ ਸੀ ਲੱਗਦੀ, ਕੋਈ ਕੰਨ ਨਹੀਂ ਦੁਖਦਾ, ਕੋਈ ਅੱਖ ਨਹੀਂ ਸੀ ਦੁਖਦੀ, ਕੋਈ ਹੱਡ ਗੋਡੇ ਨਹੀਂ ਦੁਖਦੇ। ਹੁਣ ਵੀਹ ਵੀਹ ਸਾਲ ਦੀ ਉਮਰ ਆ ਤੇ ਗੋਡੇ ਦੁਖਣ ਲੱਗ ਗਏ ਲੋਕਾਂ ਦੇ, ਕੈਂਸਰ ਹੋਣ ਲੱਗ ਗਏ, ਅਟੈਕ ਹੋਣ ਲੱਗ ਗਏ, ਕਾਲੇ ਪੀਲੀਏ ਹੋਣ ਲੱਗ ਗਏ। ਸਾਨੂੰ ਸਾਇੰਸ ਨੇ ਵੀ ਮਾਰਤਾ। ਤਰੱਕੀ ਕਿਸੇ ਹੱਦ ਤੱਕ ਠੀਕ ਹੁੰਦੀ ਆ, ਤਰੱਕੀ ਜਦੋਂ ਵਿਨਾਸ਼ ਬਣ ਜੇ ਉਦੋਂ ਠੀਕ ਨਹੀਂ ਹੁੰਦੀ। ਸੋ ਇਹ ਗੱਲਾਂ ਵੱਲ ਸਾਨੂੰ ਮੁੜਨਾ ਪੈਣਾ। ਜਿਹੜਾ ਸਾਡੇ ਗੁਰੂ ਨਾਨਕ ਦਾ ਸਿਧਾਂਤ ਸੀ, ਕਿਰਤ ਦਾ ਸਿਧਾਂਤ, ਸਭ ਤੋਂ ਪਹਿਲਾਂ ਕਿਰਤ ਨਾਲ ਜੁੜਨਾ, ਕੰਮ ਨਾਲ ਜੁੜਨਾ, ਅਸੀਂ ਛੱਡ ਗਏ ਆ। ਇਹ ਅਸੀਂ ਵੀ ਜ਼ਿੰਮੇਵਾਰ ਆ। ਕਿੰਨੇ ਕੁ ਪੰਜਾਬੀ ਆ, ਕੱਖ ਵੱਢੇ ਨਹੀਂ ਜਾਂਦੇ, ਅਚਾਰ ਪਾਉਣ ਲੱਗ ਗਏ। ਸੋ ਇਹ ਸਾਰੀਆਂ ਗੱਲਾਂ ਨਾ ਜਿਹੜੀਆਂ ਸਾਨੂੰ ਕਰਨ ਦੀ ਲੋੜ ਆ, ਵਿਚਾਰਨ ਦੀ ਲੋੜ ਆ, ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ। ਸੋ ਮੈਂ ਅਖੀਰ ਤੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਆਓ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਚ ਆਓ ਤੇ ਇੱਥੇ ਜ਼ਰੂਰ ਸਾਨੂੰ ਲੋੜ ਹੈ ਇਸ ਵੇਲੇ ਮੋਰਚੇ ਨੂੰ ਮਜ਼ਬੂਤ ਕਰਨ ਦੀ। ਡੱਲੇਵਾਲ ਸਾਹਿਬ ਦੀ ਸਿਹਤ ਯਾਬ ਉਹ ਰਹਿਣ, ਉਹ ਚੜ੍ਹਦੀ ਕਲਾ 'ਚ ਰਹਿਣ, ਚੜ੍ਹਦੀ ਕਲਾ 'ਚ ਹੈਗੇ ਆ, ਹੌਸਲਾ ਨਹੀਂ ਡੇਗਿਆ ਉਹਨਾਂ ਨੇ। ਗੁਰੂ ਘਰਾਂ 'ਚ ਅਰਦਾਸ ਹੋਵੇ ਉਹਨਾਂ ਦੀ ਚੜ੍ਹਦੀ ਕਲਾ ਦੀ, ਉਹਨਾਂ ਦੀ ਸਿਹਤ ਲਈ, ਮੋਰਚੇ ਦੀ ਚੜ੍ਹਦੀ ਕਲਾ ਦੇ ਲਈ, ਮੋਰਚੇ ਦੀ ਫਤਿਹ ਦੇ ਲਈ। ਤੇ ਗੁਰੂ ਘਰਾਂ 'ਚ ਦੋ ਵੇਲੇ ਮੈਂ ਗ੍ਰੰਥੀ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਭਾਈ ਤੁਸੀਂ ਰੋਜ਼ ਆਪਣੇ ਲੋਕਾਂ ਨੂੰ ਸਮਝਾਓ ਪਿੰਡਾਂ 'ਚ ਵੀ ਪੌਣੇ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ, ਜੇ ਪੰਜ ਪੰਜ ਬੰਦੇ ਵੀ ਬਾਰੀਆਂ ਬੰਨ੍ਹ ਕੇ ਆਉਣਗੇ ਤਾਂ ਲੱਖਾਂ ਦੀ ਗਿਣਤੀ ਇੱਥੇ ਬਾਰਡਰਾਂ ਤੇ ਹੋਣੀ ਆ। ਸੋ ਆਓ ਮੇਰਾ ਵੀਰ, ਆਪਾਂ ਨੂੰ ਇਸ ਮੋਰਚੇ ਨੂੰ ਹਰ ਹਾਲ ਦੇ ਵਿੱਚ, ਮੈਂ ਗੱਲ ਬੇਨਤੀ ਕਰਦਾ, ਜੇ ਇਹ ਮੋਰਚਾ ਫੇਲ ਹੁੰਦਾ ਨਾ, ਕੋਈ ਵੀ ਜਥੇਬੰਦੀ ਭੁੱਲ ਜੇ ਵੀ ਅਸੀਂ ਕੋਈ ਮੋਰਚਾ ਲਾ ਕੇ ਕਾਮਯਾਬ ਕਰ ਲਾਂਗੇ, ਲੋਕਾਂ ਦਾ ਮਨੋਬਲ ਟੁੱਟ ਜਾਣਾ, ਲੋਕਾਂ ਨੇ ਪਿਛਾਂਹ ਹਟ ਜਾਣਾ ਤੇ ਸਰਕਾਰਾਂ ਦਾ ਮਨੋਬਲ ਵੱਧ ਜਾਣਾ। ਇਹ ਗੱਲ ਦਾ ਖਿਆਲ ਰੱਖੋ। ਇਸ ਕਰਕੇ ਬੇਨਤੀ ਹੈ, ਇਕੱਠੇ ਹੋ ਜਾਓ। ਸ਼ੁਕਰੀਆ।
ਤਾਂ ਸਮਾਜ ਸੇਵੀ Lakha Sidhana ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਤਾਂ ਉਹਨਾਂ ਨੇ ਕਿਹਾ ਕਿ ਹਰ ਕਿਸੇ ਨੂੰ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਜੇਕਰ ਇਹ ਮੋਰਚਾ ਟੁੱਟ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੋਰਚਾ ਨਹੀਂ ਲੱਗਣਾ, ਕਿਸੇ ਦੀ ਹਿੰਮਤ ਨਹੀਂ ਬਣਨੀ ਇਸ ਫਿਰ ਉਸ ਮੋਰਚੇ ਦੇ ਵਿੱਚ ਆਉਣ ਦੇ ਲਈ। ਨਾਲ ਦੀ ਨਾਲ ਅਪੀਲ ਵੀ ਕੀਤੀ ਹੈ ਕਿ ਸਾਰੇ ਜਥੇਬੰਦੀਆਂ ਇਕਜੁੱਟ ਹੋਣ, ਇਕਜੁੱਟ ਹੋ ਕੇ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰਨ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman T V, Khanauri border.